ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਆ, ਲੱਖਾਂ ਸੂਰਮੇ ਚੜ੍ਹ ਕੇ ਆ ਗਏ, ਲੱਖਾਂ ਯੋਧੇ ਚੜ੍ਹ ਕੇ ਆਏ। ਕੋਈ ਮਾਈ ਦਾ ਲਾਲ, ਕੋਈ ਮਾਈ ਦਾ ਪੁੱਤ ਐਸਾ ਨਹੀਂ ਹੋਇਆ ਜਿਹੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਸਤੀ ਨੂੰ ਤੋੜ ਸਕਦਾ, ਜਿਹੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਲੱਗੀ ਸਮਾਧੀ ਨੂੰ ਤੋੜ ਦਿੰਦਾ। ਸਰਸਾ ਦੇ ਕੰਢੇ ਅੱਜ 7 poh ਹੋ ਗਿਆ। ਰਾਤ 6 poh ਦੀ ਅੱਧੀ ਰਾਤ ਨੂੰ ਗੁਰੂ ਸਾਹਿਬ ਜੀ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ। ਤੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਪਹੁੰਚੇ ਸਰਸਾ ਦੇ ਕੰਢੇ ਤੇ, ਫਿਰ ਪਿੱਛੇ ਫੌਜਾਂ ਨੇ ਚੜ੍ਹਾਈ ਕੀਤੀ। ਸਰਸਾ ਦੇ ਕੰਢੇ ਬਹੁਤ ਘਸਮਾਂ ਘਮਸਾਣ ਦਾ ਯੁੱਧ ਮਚਿਆ ਤੇ ਅੰਮ੍ਰਿਤ ਵੇਲਾ ਹੋ ਗਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਆਪਣੇ ਗੁਰਮੁਖਾਂ ਨੂੰ, ਭਾਈ ਦਇਆ ਸਿੰਘ ਨੂੰ, ਭਾਈ ਦਇਆ ਸਿੰਘ, ਅੰਮ੍ਰਿਤ ਵੇਲਾ ਹੋ ਗਿਆ ਹੈ, ਚਲੋ ਨਿਤਨੇਮ ਕਰਗੇ। ਭਾਈ ਦਇਆ ਸਿੰਘ ਨੇ ਕਿਹਾ, ਮਹਾਰਾਜ, ਉੱਪਰ ਫੌਜਾਂ ਵੱਲ ਬਹੁਤ ਚੜ੍ਹ ਕੇ ਆਈਆਂ, ਬਹੁਤ ਭਾਰੀ ਹਮਲਾ ਇਹਨਾਂ ਮੁਗਲਾਂ ਨੇ ਬੋਲਿਆ ਹੋਇਆ, ਧਾਵਾ ਬੋਲਿਆ ਹੋਇਆ, ਸਿੰਘਾਂ ਦੇ ਮੋਰਚੇ ਲੱਗੇ ਹੋਏ ਨੇ ਤੇ ਜਾਨੀ ਨੁਕਸਾਨ ਬਹੁਤ ਹੋਏਗਾ। ਮਹਾਰਾਜ ਜੀ, ਖਾਲਸੇ ਦਾ ਬਹੁਤ ਖੂਨ ਡੁੱਲ੍ਹੇਗਾ, ਖਾਲਸੇ ਦਾ ਬਹੁਤ ਨੁਕਸਾਨ ਹੋਏਗਾ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਦਇਆ ਸਿੰਘਾ, ਇਹ ਨੁਕਸਾਨ ਨਹੀਂ ਹੈ, ਇਹ ਆਉਣ ਵਾਲੇ ਸਮੇਂ ਲਈ ਅਸੀਂ ਪੂਰਨੇ ਪਾ ਕੇ ਸਿੱਖਾਂ ਵਾਸਤੇ ਚੱਲੇ ਹਾਂ। ਜਿੰਨਾ ਭਾਰੀ ਸਮਾਂ ਤੁਹਾਡੇ ਤੇ ਆ ਜਾਏ, ਲੱਖ ਮੁਸੀਬਤ ਤੁਹਾਡੇ ਤੇ ਚੜ੍ਹ ਕੇ ਆ ਜਾਏ, ਹਰ ਪਾਸੇ ਮੁਸੀਬਤ ਭਰਿਆ ਸਮਾਂ ਹੋਵੇ, ਉਹ ਗੁਰੂ ਦੇ ਚਰਨਾਂ ਦਾ ਓਟ ਆਸਰਾ ਨਾ ਛੱਡਿਓ, ਬਾਣੀ ਪੜ੍ਹਨੀ, ਸੇਵਾ ਸਿਮਰਨ ਕਰਨਾ ਨਾ ਛੱਡਿਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਦੇ ਕੰਢੇ ਚੌਂਕੜਾ ਲਾ ਕੇ ਬਹਿ ਗਏ ਨੇ। ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ। ਮੋਢੇ ਉੱਪਰ ਮਹਾਰਾਜ ਨੇ ਸੁਰੰਦਾ ਰੱਖਿਆ ਹੋਇਆ, ਸੁਰੰਦਾ। ਬੜੀ ਮਸਤੀ ਦੇ ਨਾਲ, ਸੁਰੰਦੇ ਦੇ ਨਾਲ ਗੁਰੂ ਸਾਹਿਬ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰ ਰਹੇ ਆ। ਜਿੰਨੇ ਕੁ ਵੀ ਆਪਾਂ ਗੁਰਮੁਖ ਪਿਆਰੇ ਭਾਈ ਬੈਠੇ ਆ, ਅੱਖਾਂ ਬੰਦ ਕਰ ਲਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਧਿਆਨ ਧਰੋ। ਆਹ ਸਮਾਂ ਸੀ, ਬਿਲਕੁਲ ਆਹ ਸਮਾਂ। ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਕਰ ਰਹੇ ਨੇ ਆਸਾ ਜੀ ਦੀ ਵਾਰ ਦਾ। ਮਾਤਾ ਗੁਜਰੀ ਜੀ ਬੈਠੇ ਆ, ਸਾਹਿਬਜ਼ਾਦੇ ਛੋਟੇ, ਸਾਹਿਬ ਜੋਰਾਵਰ ਸਿੰਘ, ਸਾਹਿਬ ਫਤਿਹ ਸਿੰਘ ਬੈਠੇ ਆ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਬੈਠੇ ਨੇ। ਗੁਰੂ ਦਾ ਪਰਿਵਾਰ ਇਕੱਠਾ ਬੈਠਾ ਆ। ਲਾਸਟ ਹਾਜ਼ਰੀ ਹੈ ਕੀਰਤਨ ਦੀ ਮਹਾਰਾਜ ਸੱਚੇ ਪਾਤਸ਼ਾਹ ਦੀ। ਅੰਮ੍ਰਿਤ ਵੇਲੇ ਦੀ ਲਾਸਟ ਹਾਜ਼ਰੀ ਸੀ, ਜਿੱਥੇ ਗੁਰੂ ਜੀ ਦਾ ਸਾਰਾ ਪਰਿਵਾਰ ਇਕੱਠਾ ਬਹਿ ਕੇ ਨਿਤਨੇਮ ਕਰ ਰਿਹਾ ਹੈ। ਉਧਰ ਗੁਰੂ ਦੇ ਯੋਧੇ ਮਹਾਬਲੀ ਸੂਰਮੇ, ਉਹ ਫੌਜਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਆ। ਭਾਈ ਉਦੈ ਸਿੰਘ, ਭਾਈ ਬਚਿੱਤਰ ਸਿੰਘ, ਬਾਬਾ ਸਾਹਿਬਜ਼ਾਦਾ ਅਜੀਤ ਸਿੰਘ, ਤੇ ਭਾਈ ਮਨੀ ਸਿੰਘ ਜੀ ਦੇ 5 ਪੁੱਤਰ ਇਹ ਜੰਗ ਵਿੱਚ ਸ਼ਹੀਦ ਹੋਏ ਨੇ। ਸਰਸਾ ਦੇ ਕੰਢੇ 5 ਪੁੱਤਰ ਭਾਈ ਮਨੀ ਸਿੰਘ ਦੇ। 2 ਭਰਾ ਸ਼ਹੀਦ ਹੋਏ, ਭਾਈ ਮਾਨ ਸਿੰਘ, ਭਾਈ ਦਾਨ ਸਿੰਘ। ਕਿੱਡੀਆਂ ਕਿੱਡੀਆਂ ਮਹਾਨ ਕੁਰਬਾਨੀਆਂ ਹੋਈਆਂ। ਭਾਈ ਮਨੀ ਸਿੰਘ ਧੰਨ ਨੇ ਜਿਹਦੇ 30 ਮੈਂਬਰ ਦੇ ਪਰਿਵਾਰ, 29 ਪਰਿਵਾਰ ਦੇ ਮੈਂਬਰ, 30ਵਾਂ ਆਪ, ਇੱਕ ਪਰਿਵਾਰ ਦੇ 30 ਸਿੰਘ ਗੁਰੂ ਦੇ ਲੇਖੇ, ਸਿੱਖ ਕੌਮ ਦੇ ਲੇਖੇ ਲੱਗਿਆ। ਤੇ ਜਦੋਂ ਭਾਈ ਉਦੈ ਸਿੰਘ ਬਹੁਤ ਮਹਾਬਲੀ ਯੋਧਾ ਸੀ, ਭਾਈ ਉਦੈ ਸਿੰਘ ਕਹਿੰਦੇ 3 ਘੰਟੇ ਉਹ ਫੌਜ ਦਾ ਮੁਕਾਬਲਾ ਕਰਦਾ ਰਿਹਾ। 3 ਘੰਟੇ, ਕਿੱਡਾ ਵੱਡਾ ਸੂਰਮਾ ਹੋਏਗਾ। ਉਹ ਸ਼ਾਹੀ ਫੌਜ ਹੈ, ਲੱਖਾਂ ਦਾ ਕਾਫਲਾ ਹੈ, ਲੱਖਾਂ ਫੌਜਾਂ ਨੇ ਚੜ੍ਹਾਈ ਕੀਤੀ ਆ। ਭਾਈ ਉਦੈ ਸਿੰਘ ਤਕਰੀਬਨ ਕਹਿੰਦੇ 3 ਘੰਟੇ ਇਹ ਯੁੱਧ ਦੇ ਵਿੱਚ ਮੁਕਾਬਲਾ ਕਰਦਾ ਰਿਹਾ, ਆਖਰਕਾਰ ਸ਼ਹੀਦੀ ਪਾ ਗਿਆ। ਭਾਈ ਜੀਵਨ ਸਿੰਘ, ਭਾਈ ਜੈਤਾ, ਇਹ ਵੀ ਸਰਸਾ ਦੇ ਕੰਢੇ ਕਹਿੰਦੇ ਇਹਦੇ ਮੱਥੇ ਵਿੱਚ ਗੋਲੀ ਲੱਗਣ ਕਰਕੇ ਭਾਈ ਜੀਵਨ ਸਿੰਘ ਸ਼ਹੀਦੀ ਪਾ ਗਿਆ। ਸਾਹਿਬਜ਼ਾਦਾ ਅਜੀਤ ਸਿੰਘ ਉਹਨਾਂ ਮੁਗਲਾਂ ਦੇ ਝੁੰਡ ਵਿੱਚ ਫਸ ਗਏ ਸੀ। ਤੇ ਜਦੋਂ ਫਿਰ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ, ਅੱਜ ਵਾਲਾ ਦਿਨ ਜਿਹੜਾ ਅੱਜ ਵਾਲਾ ਆ ਸਮਾਂ, ਤੇ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਨੂੰ, ਆਪਣੇ ਸਿੱਖਾਂ ਨੂੰ ਹੁਕਮ ਕੀਤਾ, ਭਾਈ ਚਲੋ ਹੁਣ ਸਰਸਾ ਪਾਰ ਕਰਨਾ ਹੈ। ਤੇ ਗੁਰੂ ਸਾਹਿਬ ਜੀ ਦਾ ਬਚਨ ਵੀ ਹੋਇਆ ਸੀ, ਸਰਸਾ ਅੱਜ ਤੋਂ ਬਾਅਦ ਇੰਨਾ ਕਦੇ ਚੜ੍ਹ ਕੇ ਨਹੀਂ ਵਗੇਗਾ। ਉਸ ਤੋਂ ਬਾਅਦ ਕਹਿੰਦੇ ਫਿਰ ਸਰਸਾ ਵਿੱਚ ਥੋੜ੍ਹਾ ਬਹੁਤ ਹੀ ਉਹ ਨਾਲੇ ਵਿੱਚ ਪਾਣੀ ਆਉਂਦਾ, ਜ਼ਿਆਦਾ ਕਦੇ ਮੁੜ ਕੇ ਉਹ ਸਰਸਾ ਵਿੱਚ ਪਾਣੀ ਨਹੀਂ ਆਇਆ। ਤੇ ਗੁਰੂ ਜੀ ਦਾ ਖਜ਼ਾਨਾ ਸਾਰਾ ਇਹ ਸਰਸਾ ਦੇ ਵਿੱਚ ਰੁੜ ਗਿਆ। ਇੱਕ ਦਇਆ ਸਾਗਰ ਬਹੁਤ ਵੱਡਾ ਗ੍ਰੰਥ ਗੁਰੂ ਸਾਹਿਬ ਜੀ ਨੇ ਲਿਖਿਆ ਸੀ। ਗੁਰੂ ਸਾਹਿਬ ਜੀ ਦਾ ਗ੍ਰੰਥ ਸਾਰਾ ਖਜ਼ਾਨਾ ਇਹ ਸਰਸਾ ਦੀ ਭੇਟ ਚੜ੍ਹ ਗਿਆ। ਤੇ ਹੁਣ ਗੁਰੂ ਸਾਹਿਬ ਜੀ ਨੇ ਸਰਸਾ ਨੂੰ, ਦਰਿਆ ਨੂੰ ਪਾਰ ਕਰਨਾ ਹੈ। ਪਿੱਛੇ ਲੱਖਾਂ ਫੌਜਾਂ ਨੇ ਚੜ੍ਹਾਈ ਕੀਤੀ ਹੋਈ ਹੈ, ਸਿੰਘਾਂ ਨੇ ਮੋਰਚੇ ਲਾਏ ਨੇ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਸਰਸਾ ਦੇ ਵਿੱਚ ਉਤਰੇ। ਕੈਸਾ ਸਮਾਂ ਹੋਏਗਾ ਭਾਈ, ਆਪਾਂ ਮਹਿਸੂਸ ਕਰਕੇ ਵੇਖੀਏ। ਉੱਪਰੋਂ ਮੀਂਹ ਪੈ ਰਿਹਾ ਹੈ, ਅੱਤ ਦੀ ਠੰਡ ਪੈ ਰਹੀ ਹੈ, ਲੱਖਾਂ ਫੌਜਾਂ ਨੇ ਚੜ੍ਹਾਈ ਕੀਤੀ ਹੈ, ਸਰਸਾ ਦਰਿਆ ਭਰ ਕੇ ਵਗ ਰਿਹਾ ਹੈ ਤੇ ਪਥਰੀਲਾ ਇਲਾਕਾ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਡੁਲਾ ਨਹੀਂ ਸਕੇ। ਬੜੀ ਚੜ੍ਹਦੀ ਕਲਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਸਾ ਦੇ ਦਰਿਆ ਵਿੱਚ ਆਪਣਾ ਘੋੜਾ ਪਹਿਲਾ ਉਤਾਰਿਆ ਮਹਾਰਾਜ ਨੇ ਆਪ।
ਫਿਰ ਹੁਣ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ, ਫਿਰ ਐਸਾ ਸਮਾਂ ਆ ਗਿਆ, ਕਹਿੰਦੇ ਆ 20-30 ਸਿੰਘ ਵੜਦੇ ਆ ਸਰਸਾ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ, ਹਨੇਰਾ ਸੀ, ਕਿਸੇ ਦਾ ਕੋਈ ਪਤਾ ਨਹੀਂ ਸੀ ਲੱਗ ਰਿਹਾ। ਬਹੁਤ ਜ਼ਿਆਦਾ ਹਨੇਰਾ ਹੋਣ ਕਰਕੇ, ਠੰਡ ਹੋਣ ਕਰਕੇ ਇੰਨਾ ਹੱਲਾ ਗੁੱਲਾ ਮੱਚ ਗਿਆ, ਕਿਸੇ ਨੂੰ ਸਮਝ ਹੀ ਨਹੀਂ ਸੀ ਪੈ ਰਹੀ ਵੀ ਕੀ ਹੋ ਗਿਆ। ਤੇ ਜਦੋਂ 10 ਸਿੰਘ ਵੜਦੇ, 20 ਵੜਦੇ, ਇੱਕ ਦੋ ਬਾਹਰ ਨਿਕਲਦੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਹ ਸਰਸਾ ਦੇ ਕੰਢੇ ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਮਾਤਾ ਗੁਜਰ ਕੌਰ ਜੀ, ਸਾਹਿਬ ਜੋਰਾਵਰ ਸਿੰਘ, ਸਾਹਿਬ ਫਤਿਹ ਸਿੰਘ, ਇਹ ਇੱਕ ਪਾਸੇ ਨਿਕਲੇ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ, ਇਹ ਇੱਕ ਪਾਸੇ ਨਿਕਲੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਪਾਸੇ ਰੋਪੜ ਵੱਲ। ਤੇ ਇੰਨਾ ਹੱਲਾ ਗੁੱਲਾ ਮੱਚਣ ਕਰਕੇ ਜਿੱਧਰ ਕਿਸੇ ਦਾ ਮੂੰਹ ਹੁੰਦਾ ਸੀ ਉੱਧਰ ਹੀ ਕੋਈ ਨਿਕਲੀ ਜਾਂਦਾ ਸੀ, ਜਾਈ ਜਾਂਦਾ ਸੀ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖ ਮਹਾਰਾਜ ਨੂੰ ਆਖਰੀ ਫਤਿਹ ਬੁਲਾ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ, ਇਹ ਪਾਣੀ ਦੇ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ। ਤੇ ਸੱਚੇ ਪਾਤਸ਼ਾਹ ਨੂੰ ਆਖਰੀ ਫਤਿਹ ਬੁਲਾ ਕੇ ਆਪਣੀਆਂ ਜਾਨਾਂ ਸਰਸਾ ਦੇ ਕੰਢੇ ਬਹੁਤ ਸਿੰਘ ਨਿਛਾਵਰ ਕਰ ਗਏ, ਆਖਰੀ ਫਤਿਹ ਬੁਲਾ ਗਏ। ਤੇ ਸਰਸਾ ਤੋਂ ਪਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਤੇ ਨਾਲ 40 ਸਿੰਘ ਬਾਹਰ ਨਿਕਲਦੇ ਆ। ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਇਹ ਮਹਾਰਾਜ ਦੇ ਨਾਲ ਨੇ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਨਹੀਂ ਵੇਖਿਆ ਵੀ ਮੇਰਾ ਪਰਿਵਾਰ ਕਿੱਧਰ ਗਿਆ, ਇਹ ਨਹੀਂ ਵੇਖਿਆ ਮੇਰੇ ਬੱਚੇ ਕਿੱਧਰ ਗਏ, ਮੇਰਾ ਖਜ਼ਾਨਾ, ਮੇਰੀ ਮਾਤਾ ਕਿੱਧਰ ਗਈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੱਲਦੇ ਜਾ ਰਹੇ ਆ। ਤੇ ਸਾਹਿਬਜ਼ਾਦੇ ਅਜੀਤ ਸਿੰਘ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਛੋਟੇ ਵੀਰ ਨਹੀਂ ਲੱਭ ਰਹੇ, ਛੋਟੇ ਵੀਰ ਸਾਹਿਬਜ਼ਾਦੇ ਨਹੀਂ ਲੱਭ ਰਹੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਅਜੀਤ ਸਿੰਘਾ ਫਿਕਰ ਨਾ ਕਰ, ਬਾਟ ਬੜੀ ਲੰਬੇਰੀ ਆ, ਹਜੇ ਬੜੀਆਂ ਕੁਰਬਾਨੀਆਂ ਹੋਣੀਆਂ ਨੇ, ਬੜਾ ਬੜਾ ਖੂਨ ਡੁੱਲਣਾ ਹੈ ਹਜੇ। ਉਹ ਪਰਮਾਤਮਾ ਦਾ ਭਾਣਾ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਇਹਨਾਂ ਸ਼ਬਦਾਂ ਤੇ ਪੂਰਨੇ ਪਾਉਂਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਆ। ਸਾਹਿਬਜ਼ਾਦਾ ਅਜੀਤ ਸਿੰਘ ਕਹਿੰਦਾ, ਮਹਾਰਾਜ ਮੈਂ ਛੋਟੇ ਵੀਰਾਂ ਨੂੰ ਲੈ ਕੇ ਆਵਾਂ, ਵਾਪਸ ਜਾਵਾਂ। ਮਹਾਰਾਜ ਕਹਿੰਦੇ, ਭਾਈ ਫਿਕਰ ਨਾ ਕਰ, ਅੱਗੇ ਤੁਰਿਆ ਚੱਲ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਰਸਾ ਨੂੰ ਪਾਰ ਕਰਕੇ ਪਿੰਡ ਘਨੌਲਾ ਨਿਕਲੇ, ਪਿੰਡ ਫਿੱਡਾ ਨਿਕਲੇ, ਫਿਰ ਰੋਪੜ ਪਹੁੰਚੇ ਕੋਟਲਾ ਨਿਹੰਗ ਖਾਂ ਦੇ ਪਿੰਡ, ਕੋਟਲਾ ਨਿਹੰਗ ਖਾਂ। ਵੇਖੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੈਸੇ ਸਨ, ਜਿਨ੍ਹਾਂ ਨੂੰ ਉਹਨਾਂ ਨੇ ਨੇੜਿਓਂ ਹੋ ਕੇ ਵੇਖਿਆ, ਉਹਨਾਂ ਨੇ ਆਪਣਾ ਆਪ ਉਹਨਾਂ ਤੋਂ ਵਾਰਤਾ, ਆਪਣੀ ਜਾਨ ਵਾਰਤੀ, ਆਪਣਾ ਪਰਿਵਾਰ ਵਾਰਤਾ। ਕੋਟਲਾ ਨਿਹੰਗ ਖਾਂ ਵੀ ਮੁਸਲਮਾਨ ਹੈ ਤੇ ਉਹ ਵੀ ਮੁਸਲਮਾਨ ਨੇ ਜਿਹੜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਕੱਢ ਕੇ ਲਿਆਏ ਆ। ਉਹ ਜਿਹੜੇ ਜਾਨ ਦੇ ਵੈਰੀ ਬਣੇ ਮੁਸਲਮਾਨ ਉਹ ਵੀ ਨੇ ਤੇ ਮੁਸਲਮਾਨ ਕੋਟਲਾ ਨਿਹੰਗ ਖਾਂ ਵੀ ਹੈ। ਇਹਦਾ ਗੁਰੂ ਸਾਹਿਬ ਨਾਲ ਬੜਾ ਪਿਆਰ ਸੀ। ਤੇ ਜਦੋਂ ਮਹਾਰਾਜ ਰੋਪੜ ਪਹੁੰਚੇ ਕੋਟਲਾ ਨਿਹੰਗ ਖਾਂ ਦੇ ਪਿੰਡ, ਤੇ ਇਹ ਆਪਣੇ ਘਰ ਲੈ ਕੇ ਗਿਆ ਕੋਟਲਾ ਨਿਹੰਗ ਖਾਂ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਲ ਪਾਣੀ ਛਕਾਇਆ, ਲੰਗਰ ਪ੍ਰਸ਼ਾਦਾ ਛਕਾਇਆ। ਤੇ ਇੱਥੇ ਫਿਰ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਆਉਂਦਾ ਹੈ। ਭਾਈ ਬਚਿੱਤਰ ਸਿੰਘ ਬੜਾ ਜ਼ਖਮੀ ਸੀ, ਬੜੇ ਫੱਟ ਵੱਜੇ ਹੋਏ ਸੀ, ਸਾਰਾ ਜਿਹੜਾ ਪਿੰਡਾ ਸਰੀਰ ਸੀ ਲਹੂ ਦੇ ਨਾਲ ਲੱਥ-ਪੱਥ ਹੋਇਆ ਪਿਆ ਸੀ ਭਾਈ ਬਚਿੱਤਰ ਸਿੰਘ ਦਾ, ਸਾਰਾ ਦਾੜ੍ਹਾ ਖੂਨ।